ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ, ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ। ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ, ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ।
ਲਾਈਵ ਮੈਚ ਦੌਰਾਨ ਮਸ਼ਹੂਰ ਪੰਜਾਬ ਦੇ ਕਬੱਡੀ ਖਿਡਾਰੀ ਦੀ ਮੌਤ।
ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ। ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ। ਪਰਿਵਾਰ ਦੇ ਹਾਲਾਤ ਤਾਂ ਬਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ, ਹੁਣ ਇਕੱਲੀ ਮਿਸਿਸ ਆ ਉਹਦੀ।
ਕਬੱਡੀ ਦਾ ਜਨੂਨ ਤੇ ਗਰੀਬੀ ਬਣੀ ਮੌਤ ਦੀ ਵਜ੍ਹਾ।
ਦੋ ਐਕਸੀਡੈਂਟ ਤੋਂ ਬਾਅਦ ਐਤਕੀ ਉਹਦੇ ਸਟੰਟ ਪਏ ਸੀ। ਸਟੰਟ ਪੈਣ ਕਰਕੇ ਡਾਕਟਰ ਨੂੰ ਮਨਾ ਕਰਿਆ ਸੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ, ਪਰ ਉਹਦਾ ਜਨੂਨ ਹੀ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਓ ਆ।
ਹਾਰਟ ਅਟੈਕ ਕਾਰਨ ਬਿੱਟੂ ਬਲਿਆਲ ਦੀ ਮੌਤ।
ਪਰ ਉਹ ਪਹਿਲਾਂ ਵੀ ਐਂ ਕਹਿੰਦੇ ਜੀ ਮੈਂ ਕਬੱਡੀ ਖੇਡਣੀ, ਜੇ ਮੈਨੂੰ ਗਰਾਊਂਡ ਤੋਂ ਚੱਕ ਕੇ ਲੈ ਕੇ ਆਉਣਾ ਪਵੇ, ਪਰ ਉਹੀ ਗੱਲ ਸੱਚੀ ਹੋ ਗਈ, ਪਰਮਾਤਮਾ ਨੇ ਜਿਹੜੇ ਮੂੰਹੋਂ ਨਿਕਲਿਆ।
ਧਾਹਾਂ ਮਾਰ ਰੋਂਦੇ ਪਰਿਵਾਰ ਦਾ ਨਹੀਂ ਦੇਖ ਹੋ ਰਿਹਾ ਹਾਲ।
ਪਰ ਇਹਦਾ ਹੁਣ ਘਰ ਵੀ ਜਦੋਂ ਸਟੰਟ ਪਏ ਉਦੋਂ ਗਿਰਵੀ ਸੀ ਰੱਖਿਆ ਹੋਇਆ ਵੀ ਜਿੰਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਏ ਮਦਦ ਕਰੇ।
ਜੀ ਹਾਂ, ਪੰਜਾਬ ਵਿੱਚ ਇੱਕ ਬੇਹੱਦ ਮੰਦਭਾਗੀ, ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਮਸ਼ਹੂਰ ਕਬੱਡੀ ਖਿਡਾਰੀ ਬਿੱਟੂ ਬਲਿਆਲ ਦੀ ਚੱਲਦੇ ਮੈਚ ਦੌਰਾਨ ਮੌਤ ਹੋ ਚੁੱਕੀ ਹੈ। ਦਿਲ ਦਾ ਦੌਰਾ ਪੈਣ ਕਾਰਨ ਬਿੱਟੂ ਬਲਿਆਲ ਦਮ ਤੋੜ ਚੁੱਕੇ ਨੇ, ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਦੱਸ ਦਈਏ ਕਿ ਬਿੱਟੂ ਬਲਿਆਲ ਰੇਡ ਪਾ ਕੇ ਵਾਪਸ ਆ ਰਿਹਾ ਸੀ, ਇਸ ਦੌਰਾਨ ਹੀ ਅਚਾਨਕ ਉਸ ਦੀ ਸਿਹਤ ਵਿਗੜ ਗਈ। ਦੇਖਦੇ ਹੀ ਦੇਖਦੇ ਬਿੱਟੂ ਬਲਿਆਲ ਚੱਲਦੇ ਮੈਚ ਦੌਰਾਨ ਥੱਲੇ ਡਿੱਗ ਗਿਆ, ਜਿਸ ਤੋਂ ਬਾਅਦ ਬਿੱਟੂ ਬਲਿਆਲ ਦੀ ਮੌਤ ਹੋ ਗਈ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੂਰੇ ਪੰਜਾਬ 'ਚ ਕਬੱਡੀ ਜਗਤ 'ਚ ਸੋਗ ਦੀ ਲਹਿਰ ਦੌੜ ਚੁੱਕੀ ਹੈ। ਧਾਹਾਂ ਮਾਰ ਰੋਂਦੇ ਬਿੱਟੂ ਬਲਿਆਲ ਦੇ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਹਰ ਕਿਸੇ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਮੈਚ ਦੌਰਾਨ ਜੋ ਖਿਡਾਰੀ ਬਿੱਟੂ ਬਲਿਆਲ ਦੇ ਨਾਲ ਖੇਡ ਰਹੇ ਸੀ, ਆਖਰ ਉਹਨਾਂ ਦਾ ਇਸ ਘਟਨਾ ਨੂੰ ਲੈ ਕੇ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਜੀ ਆਪਣਾ ਫਤਿਹਗੜ੍ਹ ਸਾਹਿਬ ਟੱਪ ਕੇ ਰੁਪਾਲ ਹੇੜੀ ਟੂਰਨਾਮੈਂਟ ਚੱਲ ਰਿਹਾ ਸੀ, ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ। ਬਾਈ ਸਟਰਗਲ ਕਰਕੇ ਆਇਆ ਰੇਡ 'ਤੇ, ਕੋਈ ਜ਼ਿਆਦਾ ਸਟਰਗਲ ਨਹੀਂ ਹੋਈ, ਜ਼ੋਰ ਨਹੀਂ ਲੱਗਿਆ ਬਾਈ। ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ। ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ, ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ। ਅਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ, ਸਟੰਟ ਪਏ ਹੋਏ ਹੈਗੇ। ਚਲੋ ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ। ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ। ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜ੍ਹੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਈ ਕਿਵੇਂ ਵੀ ਠੀਕ ਆ ਬਾਈ? ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹੈ ਨਾ। ਅਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹੈ ਨਾ। ਅਤੇ ਮੈਨੂੰ ਕਹਿੰਦੇ ਵੀ ਕੁਛ ਕਰਿਆ ਹੋਇਆ ਸੀ ਇਹਦਾ ਗਲਤ? ਮੈਂ ਕਿਹਾ ਨਹੀਂ ਬਾਈ, ਮੈਂ ਕਿਹਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ, ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜ੍ਹਾ ਇੱਦਾਂ ਪ੍ਰੋਬਲਮ ਆ ਗਈ ਹੋਊ। ਅਤੇ ਉਹਨਾਂ ਨੇ ਮੂਹਰੋਂ ਰੂਡਲੀ ਬੋਲੇ ਮੈਨੂੰ, ਕਹਿੰਦੇ ਵੀ ਫਿਰ ਖੇਡਦਾ ਅੰਬ ਲੈਣ ਨੂੰ, ਕਹਿੰਦੇ ਇਹ ਕਲੱਬ ਵਾਲਿਆਂ ਦੀ ਬਾਡਿੰਗ ਇਹ।
ਹਾਂ, ਇਹ ਸ਼ਬਦਾਵਲੀ ਕਹਿੰਦੇ ਖੇਡਦਾ ਫਿਰ ਅੰਬ ਲੈਣ ਨੂੰ ਸੀ ਇਹ ਬਈ। ਫਿਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਈ। ਕੋਈ ਨਹੀਂ ਨਾਲ ਖੜਿਆ, ਜਿਵੇਂ ਵਿੱਕੀ ਨੇ ਪਹਿਲਾਂ ਕਿਹਾ, ਪਿੰਡ ਵਾਲਾ ਕੋਈ ਨਹੀਂ ਖੜਿਆ ਬਈ ਨਾਲ ਇਹਦੇ, ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੁਰੀ ਨੇ ਵੀਰੇ। ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ, ਜਾਂ ਬਈ ਗੁਰਪ੍ਰੀਤ ਜੰਗੀਆਣਾ, ਉਹ ਉਹਨੇ ਬਹੁਤ ਸਹਾਇਤਾ ਕਰੀ ਆ ਬਾਈ ਦੀ।
ਐਕਸੀਡੈਂਟ ਤੇ ਵੀ ਬਾਹਰਲੇ ਪੈਸੇ ਇਕੱਠੇ ਕਰ ਕਰ ਲੋਕਾਂ ਨੂੰ ਉਹ ਕਰਿਆ। ਹਾਂ, ਉਹ ਇੱਕ ਪਲੇਅਰ ਹੈ, ਉਹ ਹੱਥ ਤੇ ਰਹੀ ਨਹੀਂ, ਹੁਣ ਰਹੀ ਨਹੀਂ ਕੋਈ,
ਪਰਿਵਾਰ ਦੇ ਹਾਲਾਤ ਤਾਂ ਬਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ। ਹੁਣ ਇਕੱਲੀ ਮਿਸਿਸ ਆ ਉਹਦੀ, ਬਾਕੀ ਉਹਦੀ ਵਿਚਾਰੀ ਦੀ ਮਾਲੀ ਮਦਦ ਹੋਈ ਜਾਵੇ, ਕੋਈ ਨੌਕਰੀ ਟੱਪੇ 'ਤੇ ਲੱਗਿਆ ਜਾਵੇ, ਹੈ ਨਾ, ਵੀ ਚਲੋ ਰੁਜ਼ਗਾਰ ਬਣ ਜਾਂਦਾ ਗਾ।
ਹੋਰ ਕੋਈ ਨਹੀਂ ਹੈਗਾ। ਸਰਕਾਰ ਨੂੰ ਅਪੀਲ ਹੈ।
ਜਾਣਕਾਰੀ ਮੁਤਾਬਕ ਬਿੱਟੂ ਬਲਿਆਲ ਭਵਾਨੀਗੜ੍ਹ ਦੇ ਪਿੰਡ ਬਲਿਆਲ ਦਾ ਰਹਿਣ ਵਾਲਾ ਸੀ। ਮ੍ਰਿਤਕ ਦੇ ਸਾਥੀਆਂ ਨੇ ਦੱਸਿਆ ਕਿ ਬਿੱਟੂ ਦੇ ਸਟੰਟ ਪਏ ਹੋਏ ਸਨ। ਡਾਕਟਰਾਂ ਵੱਲੋਂ ਉਸ ਨੂੰ ਖੇਡਣ ਤੋਂ ਰੋਕਿਆ ਗਿਆ ਸੀ, ਉਸ ਨੂੰ ਚੇਤਾਵਨੀ ਦਿੱਤੀ ਗਈ ਸੀ, ਪਰ ਘਰ ਦੀ ਗਰੀਬੀ ਤੇ ਖੇਡ ਦੇ ਜਨੂੰਨ ਨੇ ਬਿੱਟੂ ਬਲਿਆਲ ਨੂੰ ਖੇਡਣ ਲਈ ਮਜਬੂਰ ਕਰ ਦਿੱਤਾ, ਜਿਸ ਕਾਰਨ ਚੱਲਦੇ ਮੈਚ ਦੌਰਾਨ ਹੀ ਬਿੱਟੂ ਬਲਿਆਲ ਨੇ ਦੁਨੀਆ ਨੂੰ ਅਲਵਿਦਾ ਆਖ ਦਿੱਤਾ।
ਘਟਨਾ ਸਾਈ ਆਏ ਸੀ, ਪਹਿਲਾਂ ਵਿਚਾਰੇ ਦਾ ਉਹਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ। ਦੋ ਐਕਸੀਡੈਂਟ ਤੋਂ ਬਾਅਦ ਐਤਕੀ ਉਹਦੇ ਸਟੰਟ ਪਏ ਸੀ। ਸਟੰਟ ਪੈਣ ਕਰਕੇ ਡਾਕਟਰ ਨੂੰ ਮਨਾ ਕਰਿਆ ਸੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ, ਪਰ ਉਹਦਾ ਜਨੂਨ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਓ ਆ।
ਮਤਲਬ ਹਾਰਟ ਦੀ ਦਿੱਕਤ ਸੀ ਉਹਨਾਂ ਨੂੰ।
ਹਾਰਟ ਦੀ ਦਿੱਕਤ ਹੈਗੀ ਸੀ, ਪਰ ਉਹ ਪਹਿਲਾਂ ਵੀ ਐਂ ਕਹਿੰਦੇ ਜੀ ਮੈਂ ਕਬੱਡੀ ਖੇਡਣੀ, ਜੇ ਮੈਂ ਮੈਨੂੰ ਗਰਾਊਂਡ ਤੋਂ ਚੱਕ ਕੇ ਲੈ ਕੇ ਆਉਣਾ ਪਵੇ, ਪਰ ਉਹੀ ਗੱਲ ਸੱਚੀ ਹੋ ਗਈ, ਪਰਮਾਤਮਾ ਨੇ ਜਿਹੜੇ ਮੂੰਹੋਂ ਨਿਕਲਿਆ। ਅਤੇ ਕਬੱਡੀ ਦੇ ਜਿਹਨੂੰ ਖੇਡਣੀ ਖੇਡਣ ਜਨੂਨ ਹੀ ਬਹੁਤ ਜ਼ਿਆਦਾ ਸੀ। ਅਤੇ ਕੱਲ੍ਹ ਉਹ ਰੇਡ ਪਾਈ ਅਤੇ ਉੱਦਾਂ ਥੋੜ੍ਹਾ ਜਿਹਾ ਜਿਵੇਂ ਜ਼ੋਰ ਜ਼ੋਰ ਵੀ ਨਹੀਂ ਹੋਇਆ, ਉਹਨੂੰ ਦਿੱਕਤ ਪਹਿਲਾਂ ਹੈਗੀ ਸੀ। ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜ੍ਹੀ ਬਦਨਾਮ ਵੀ ਕਰੀ ਜਾਂਦੇ ਆ, ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਛ ਕਰ ਲਿਆ ਹੋਣਾ ਜਾਂ ਕੁਛ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਹਨੂੰ ਪਹਿਲਾਂ ਥੋੜ੍ਹੀ ਜਿਹੀ ਪ੍ਰੋਬਲਮ ਸੀ, ਇਸ ਕਰਕੇ ਬਦਨਾਮ ਨਾ ਕਰੋ ਖਿਡਾਰੀ ਨੂੰ, ਜਾਂ ਨਾਲ ਤਾਂ ਚਲੋ ਵਗ ਜਾਂਦਾ, ਪਿੱਛੇ ਪਰਿਵਾਰ ਨੂੰ ਬਹੁਤ ਔਖਾ।
ਏਜ ਕਿੰਨੀ ਸੀ ਉਹਨਾਂ ਦੀ?
ਏਜ ਹੋਊ ਜੀ ਤਕਰੀਬਨ ਅਠਾਈ, ਹਾਂ ਤੀਹ ਤੀਹ ਕੁ ਲਵੇ ਹੋਊ, ਤੀਹ ਤੇਤੀ ਲਵੇ। ਤਾਂ ਵੀ ਬੰਦਾ ਮੁੜਨ ਵਾਲਾ ਤਾਂ ਨਹੀਂ ਮੁੜ ਸਕਦਾ, ਪਰ ਇਹਦਾ ਹੁਣ ਘਰ ਵੀ ਜਦੋਂ ਸਟੰਟ ਪਿਆ ਉਦੋਂ ਗਿਰਵੀ ਸੀ ਰੱਖਿਆ ਹੋਇਆ, ਵੀ ਜਿੰਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਏ ਦੀ ਮਦਦ ਕਰੀ ਜਾਵੇ। ਦੇਖੋ ਹੁਣ ਪਿੰਡ ਦੇ ਮੋਹਤਬਰ ਬੋਲਿਆ ਅਸੀਂ ਆਏ ਬਾ, ਪਰ ਹੁਣ ਇਹ ਪਿੱਛੇ ਤਾਂ ਕਿਸੇ ਨੇ ਦੇਖਿਆ ਨਹੀਂ। ਹੁਣ ਮੋਹਤਬਰ ਬੋਲਣ ਵਾਲੇ ਕਰੀ ਜਾਂਦੇ ਆ, ਸਾਡਾ ਨਾਂ ਪਿੰਡ ਦਾ। ਪਹਿਲਾਂ ਜਦੋਂ ਪਿੱਛੋਂ ਤਾਂ ਕਿਸੇ ਨੇ ਦੇਖਿਆ ਨਹੀਂ, ਜਦੋਂ ਦੁਬਾਰਾ ਬਿਮਾਰ ਸੀ ਚਲੋ ਪਿੰਡੇ ਹੈਲਪ ਕਰ ਦਿੰਦਾ, ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦਿੰਦਾ, ਵਿਚਾਰਾ ਬੈਠਾ ਕਰੀ ਜਾਂਦਾ।
ਵੀ ਉਦੋਂ ਬਾਂਹ ਨਹੀਂ ਫੜੀ ਕਿਸੇ ਨੇ?
ਬਾਹ ਕੋਈ ਨਹੀਂ ਫੜਦਾ, ਹੁਣ ਸਾਰੇ ਮੂਹਰੇ ਹੋ ਹੋ ਹਾਂ ਸਾਡੇ ਪਿੰਡ ਦਾ ਆਏ ਸੀ, ਸਾਡੇ ਬਿੱਟੂ ਆਏ ਸੀ, ਉਦੋਂ ਪਰ ਕੋਈ ਨਹੀਂ ਕਰਿਆ, ਨਾ ਕੋਈ ਸਰਪੰਚ ਨਾ ਲੈਣਾ ਨਾ ਦੇਣਾ, ਕੋਈ ਨਹੀਂ ਖੜਦਾ ਉਦੋਂ।
ਹੁਣ ਕੀ ਹੁਣ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਪੀਲ ਆਏ ਚਲੋ ਸਰਕਾਰ ਅੱਗੇ ਵੀ ਅਪੀਲ ਆਈ, ਚਲੋ ਉਹਦੀ ਵਾਈਫ ਆ ਪਿੱਛੇ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਛ ਵਿਚਾਰਿਆਂ ਦਾ ਹੰਦਾ ਲੱਗ ਜੇ।
ਜਾਣਕਾਰੀ ਮੁਤਾਬਕ ਬਿੱਟੂ ਬਲਿਆਲ ਦਾ ਪਰਿਵਾਰ ਅੱਤ ਦੀ ਗਰੀਬੀ ਹੰਢਾ ਰਿਹਾ ਹੈ। ਬਿੱਟੂ ਬਲਿਆਲ ਦੇ ਜਾਣ ਤੋਂ ਬਾਅਦ ਪਰਿਵਾਰ 'ਚ ਉਸ ਦੀ ਧਰਮ ਪਤਨੀ ਤੇ ਉਸ ਦੀ ਭੈਣ ਰਹਿ ਚੁੱਕੇ ਨੇ, ਜੋ ਹੁਣ ਕੱਖਾਂ ਵਾਂਗ ਰੁਲਣ ਲਈ ਮਜਬੂਰ ਹੋ ਚੁੱਕੇ ਨੇ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਧਾਹਾਂ ਮਾਰ ਰੋਂਦੇ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਬਿੱਟੂ ਬਲਿਆਲ ਦੇ ਬਾਰੇ ਪਿੰਡ ਦੇ ਸਰਪੰਚ ਤੇ ਹੋਰ ਮੋਤਬਰਾਂ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਾਡੇ ਪਿੰਡ ਲਈ ਬਹੁਤ ਮੰਦਭਾਗੀ, ਬਹੁਤ ਦੁੱਖ ਇਹ ਸਹਿਣਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਅਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਹੈ। ਅਤੇ ਸਾਰੇ ਪੰਜਾਬ 'ਚ ਜਾਣੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ, ਕਬੱਡੀ ਖਿਡਾਰੀ ਕਹਿੰਦੇ ਸੀ ਬਲਿਆਲ, ਬਿੱਟੂ ਬਲਿਆਲ ਨਾਂ ਸੀ ਇਹਦਾ।
ਅਤੇ ਇਹ ਫਤਿਹਗੜ੍ਹ ਸਾਹਿਬ ਕੋਈ ਪਿੰਡ ਪੈਂਦਾ ਜਿੱਥੇ ਜ਼ਿਲ੍ਹਾ, ਜਿੱਥੇ ਸਾਨੂੰ ਪਤਾ ਲੱਗਿਆ, ਉੱਥੇ ਖੇਡਾਂ ਸੀ, ਉੱਥੇ ਖੇਡਾਂ 'ਚ ਗਿਆ ਸੀਗਾ। ਉੱਥੇ ਰੇਡ ਪਾ ਕੇ ਵਾਪਸ ਆ ਰਿਹਾ ਸੀਗਾ, ਰੇਡ ਪਾਇਆ ਅਤੇ ਪੁਆਇੰਟ ਆਪਣਾ ਲੈ ਆਇਆ ਸੀਗਾ।
ਹੂੰ।
ਵੀਡੀਓ ਵੀ ਵਾਇਰਲ ਹੋ ਰਹੀ ਹੈ ਇੱਕ, ਉਹਦੇ ਵਿੱਚ ਜਦੋਂ ਪੁਆਇੰਟ ਲੈ ਕੇ ਬਸ ਉਹਦੇ ਬਾਅਦ ਸਿਰ ਫੜਿਆ ਇਹਨੇ, ਉਹ ਉੱਥੇ ਮਤਲਬ ਕਿ ਇਹਨੂੰ ਅਟੈਕ ਹੋ ਗਿਆ ਜੀ।
ਪਰਿਵਾਰ 'ਚ ਕੌਣ ਕੌਣ ਹੈ?
ਇਹਦੇ ਪਰਿਵਾਰ 'ਚ ਦੇਖੋ, ਇਹਦੇ ਮਾਤਾ ਪਿਤਾ, ਇੱਕ ਇਹਦਾ ਛੋ ਵੱਡਾ ਭਰਾ ਸੀਗਾ, ਉਹਨਾਂ ਦੀ ਪਹਿਲਾਂ ਡੈਥ ਹੋ ਗਈ ਸੀ। ਛੋਟੇ ਛੋਟੇ ਸੀ ਭੈਣ ਭਾਈ ਨੇ ਹੁਣ ਦੋ ਦੋਵੇਂ ਭੈਣ ਭਾਈ ਨੇ ਜੀ। ਭੈਣ ਵਿਆਹੀ ਹੈ, ਚਲੋ ਇਹ ਵੀ ਵਿਆਹਿਆ, ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਲਈ, ਤਿੰਨ ਕੁ ਸਾਲ ਹੋਏ ਨੇ ਇਹਦੇ ਵਿਆਹ ਹੋਏ ਨੂੰ ਜੀ। ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦ ਹੋਣੀ ਚਾਹੀਦੀ, ਜਿਵੇਂ ਆਮ ਖਿਡਾਰੀ ਜਾਂ ਕਿਸੇ ਵੀ ਮਦਦ ਕਰਦੇ ਨੇ, ਇਹਦੀ ਮਾਲੀ ਸਹਾਇਤਾ ਹੋਣੀ ਚਾਹੀਦੀ ਹੈ, ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ, ਇਹਦੀ ਜਿਹੜੀ ਮਿਸਿਜ ਆ ਉਹਨੂੰ ਕੋਈ ਚਲੋ ਕਿਸੇ ਕੰਮ ਧੰਦੇ ਲੱਗ ਜਾਵੇ ਵਿਚਾਰੀ, ਹੈ ਨਾ, ਉਹਨੂੰ ਕੋਈ ਨੌਕਰੀ ਦਾ ਸਾਧਨ ਦੇਵੇ। ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ। ਸੁਭਾਅ ਇਹਦਾ ਬਹੁਤ ਵਧੀਆ ਸੀ, ਨਰਮ, ਬਹੁਤ ਨਰਮ ਸੁਭਾਅ ਦੀ, ਕਿਸੇ ਨਾਲ ਫਾਲਤੂ ਗੱਲ ਹੀ ਨਹੀਂ ਕਰਦੇ ਜੀ। ਬਹੁਤ ਵਧੀਆ ਖਿਡਾਰੀ ਸੀਗਾ ਜੀ। ਕੱਲ੍ਹ ਸਾਡੇ ਨਗਰ ਦੇ ਇੱਥੇ ਭੋਗ ਸੀ ਅਖੰਡ ਪਾਠ ਸਾਹਿਬ ਦਾ, ਮੈਨੂੰ ਮਿਲਿਆ ਉੱਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ, ਮੈਨੂੰ ਮਿਲਿਆ, ਸਤਿ ਸ਼੍ਰੀ ਅਕਾਲ ਬੁਲਾ ਕੇ ਅਤੇ ਉਹ ਤੋਂ ਬਾਅਦ ਚਲੋ ਮੈਨੂੰ ਪਤਾ ਲੱਗਿਆ ਇਹਨੇ ਖੇਡਣ ਗਿਆ ਜੀ। ਇਹ ਇਹਨੇ ਜ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ, ਇਹਦਾ ਵੀਜ਼ਾ ਲੱਗ ਗਿਆ ਸੀਗਾ ਜੀ। ਨਿਊਜ਼ੀ ਆ ਗਿਆ ਸੀ ਵੀਜ਼ਾ ਲੱਗ ਕੇ ਜੀ। ਇਹਨੇ ਇੱਕ ਅੱਧੇ ਮਹੀਨੇ 'ਚ ਬਸ ਬਾਹਰ ਜਾਣਾ ਸੀਗਾ ਜੀ।
ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਤੇ ਲੈ ਕੇ ਗਿਆ ਸੀ।
ਬਹੁਤ ਵਧੀਆ ਨਾਂ ਕੀਤਾ ਸੀ ਸਾਡੇ ਪਿੰਡ ਦਾ ਜੀ। ਬਿੱਟੂ ਬਲਿਆਲ, ਬਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਗਰ ਦਾ। ਪਹਿਲਾਂ ਵੀ ਵਿਚਾਰੇ ਨਾਲ ਖੈਰ ਇੱਕ ਦੋ ਵਾਰੀ ਘਟਨਾ ਹੋਈ ਆ, ਲੱਤ ਟੁੱਟ ਗਈ ਸੀ, ਉਦੋਂ ਵੀ ਮਾ ਇਹਨੇ ਖਿਡਾਰੀਆਂ ਨੇ
ਅੱਜ।
ਸਰਪੰਚ ਸਾਹਿਬ, ਆਰਥਿਕ ਸਥਿਤੀ ਦੀ ਗੱਲ ਕੀਤੀ ਜਾਵੇ ਪਰਿਵਾਰ ਦੀ, ਕਿਵੇਂ ਹੈ?
ਬਹੁਤ ਸਹਾਇਤਾ ਕੀਤੀ। ਆਰਥਿਕ ਸਥਿਤੀ ਬਹੁਤ ਡਾਊਨ ਹੈ, ਕੁਛ ਨਹੀਂ ਹੈਗਾ ਜਿਹਨੇ ਆਪਦਾ ਬਸ ਇਸੇ ਖੇਡਾਂ ਤੇ ਖੇਡਾਂ 'ਤੇ ਆਪਦਾ ਪੇਟ ਪਾਲਿਆ ਜੀ।
ਬਿੱਟੂ ਬਲਿਆਲ ਨਾਲ ਵਾਪਰੀ ਇਸ ਘਟਨਾ ਨੇ ਪਰਿਵਾਰ ਦੇ ਇਹਨਾਂ ਹਾਲਾਤਾਂ ਨੂੰ ਦੇਖ ਹਰ ਅੱਖ ਨਮ ਹੋ ਰਹੀ ਹੈ, ਹਰ ਅੱਖ ਚੋਂ ਹੰਝੂ ਨਿਕਲ ਰਹੇ ਨੇ। ਹਰ ਕਿਸੇ ਵੱਲੋਂ ਬਿੱਟੂ ਬਲਿਆਲ ਦੇ ਪਰਿਵਾਰ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ। ਬਿੱਟੂ ਬਲਿਆਲ ਦੇ ਕਬੱਡੀ ਖਿਡਾਰੀ ਸਾਥੀਆਂ ਵੱਲੋਂ ਪੰਜਾਬੀਆਂ ਅੱਗੇ ਗਰੀਬ ਇਸ ਪਰਿਵਾਰ ਦਾ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਹੁਣ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।